ਪਿਆਰਿਓ, ਚੱਲ ਰਹੀ ਲੜੀ ਵਿੱਚੋਂ ਅੱਜ ਜੋ ਪ੍ਰਸੰਗ ਆਪ ਜੀ ਨਾਲ ਅਸੀਂ ਸਾਂਝਾ ਕਰਨ ਜਾ ਰਹੇ ਹਾਂ, ਉਹ Param Paras ਵਿੱਚੋਂ ਲਿਆ ਗਿਆ ਹੈ। ਇਹ ਪ੍ਰਸੰਗ ਦਸਾਂ ਪਾਤਸ਼ਾਹੀਆਂ ਦੇ ਜੀਵਨ ਨਾਲ ਸੰਬੰਧਿਤ ਹੈ। ਅੱਜ ਦਾ ਪ੍ਰਸੰਗ ਹੈ Gar Na Hote Guru Gobind Singh। ਸੋ ਆਓ ਪਿਆਰ ਨਾਲ ਸਰਵਨ ਕਰਨਾ ਜੀ। ਕਿਸ ਕਾਰਨ ਸ੍ਰੀ ਗੁਰੂ ਤੇਗ ਬਹਾਦਰ ਜੀ ਅਤੇ ਉਹਨਾਂ ਦੇ ਸਾਥੀ ਸਿੱਖਾਂ ਨੂੰ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦੇ ਹੋਏ ਅਗੰਮੀ ਸ਼ਾਂਤ ਰਸ ਨਾਲ ਸਰਸ਼ਾਰ ਸ਼ਹਾਦਤਾਂ ਦਾ ਜਾਮ ਪੀਣਾ ਪਿਆ? ਕਿਉਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਮਜਬੂਰਨ ਸੰਤ ਸਿਪਾਹੀ ਬਣ ਕਿਰਪਾਨ ਹੱਥ ਵਿੱਚ ਲੈ ਜ਼ਾਲਮਾਂ ਨੂੰ ਮਾਨਵਤਾ ਉੱਪਰ ਜ਼ੁਲਮ ਦਾ ਕਹਿਰ ਢਾਉਣ ਤੋਂ ਰੋਕਣ ਲਈ ਸੱਚੇ ਧਰਮ ਦੇ ਦਰਵੇਸ਼ੀ ਜ਼ਾਬਤੇ ਨੂੰ ਕਾਇਮ ਰੱਖਦੇ ਹੋਏ ਬੱਬਰ ਸ਼ੇਰ ਬਣ ਅਣਖੀਲੇ ਯੋਧੇ ਦੀ ਭਾਸ਼ਾ ਵਿੱਚ ਜ਼ਾਲਮ ਨੂੰ ਲਲਕਾਰਨਾ ਪਿਆ? ਔਰ ਕਿਉਂ ਉਹਨਾਂ ਨੂੰ ਨਿਰੋਲ ਸਾਈਆਂ ਜੀ ਦੇ ਸੋਹਲੇ ਗਾਉਂਦੇ ਗਾਉਂਦੇ ਅਸ ਕਿਰਪਾਨ ਖੰਡੋ ਖੜਗ ਤੁਪਕ ਤਬਰ ਅਰ ਤੀਰ, ਸੈਫ ਸਰੋਹੀ ਸਹਿ ਥੀ ਯਹ ਹਮਾਰੇ ਪੀਰ ਜਿਹੀਆਂ ਸੰਤ ਸਿਪਾਹੀ ਦੇ ਰੰਗ ਵਿੱਚ ਰੰਗੀਆਂ ਹੋਈਆਂ ਬੀਰ ਰਸੀ ਸ਼ਬਦਾਲੀਆਂ ਉਚਾਰਨੀਆਂ ਪਈਆਂ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੈਣ ਲਈ ਉਸ ਵਕਤ ਦੇ ਰਾਜਨੀਤਿਕ ਅਤੇ ਧਾਰਮਿਕ ਹਾਲਾਤਾਂ ਉੱਪਰ ਇੱਕ ਝਾਤ ਮਾਰਨੀ ਜ਼ਰੂਰੀ ਹੈ। ਵੈਸੇ ਜੇ ਪਾਠਕ ਉਸ ਸਮੇਂ ਦੇ ਹਾਲਾਤਾਂ ਨੂੰ ਵਿਸਤਾਰ ਨਾਲ ਜਾਣਨਾ ਚਾਹੁਣ ਤਾਂ ਆਰੀਆ ਸਮਾਜ ਲੇਖਕ ਲਾਲਾ ਦੌਲਤ ਰਾਏ ਜੀ ਦੀ ਲਿਖੀ ਹੋਈ ਕਮਾਲ ਦੀ ਪੁਸਤਕ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਤੋਂ ਚੰਗੀ ਤਰ੍ਹਾਂ ਜਾਣ ਸਕਦੇ ਹਨ। ਹਿੰਦੁਸਤਾਨ ਜਿਹੇ ਦੇਸ਼, ਜਿੱਥੇ ਬਹੁ ਗਿਣਤੀ ਹਿੰਦੂਆਂ ਦੀ ਸੀ, ਉੱਪਰ ਮੁਗਲਾਂ ਦੇ ਕਾਬਜ਼ ਹੋ ਜਾਣ ਦਾ ਵੱਡਾ ਕਾਰਨ ਉਸ ਵਕਤ ਦੇ ਹਿੰਦੂ ਧਰਮ ਔਰ ਸਮਾਜ ਵਿੱਚ ਆ ਚੁੱਕਾ ਹੱਦ ਦਰਜੇ ਦਾ ਨਿਘਾਰ ਸੀ। ਜਾਤ ਪਾਤ ਕਾਰਨ ਬੁਰੀ ਤਰ੍ਹਾਂ ਵੰਡਿਆ ਹੋਇਆ ਔਰ ਕਰਮ ਕਾਂਡਾਂ, ਵਹਿਮਾਂ ਭਰਮਾਂ ਦੇ ਕੋਹੜ ਵਿੱਚ ਜਕੜਿਆ ਹੋਇਆ ਉਸ ਵਕਤ ਦਾ ਹਿੰਦੂ ਸਮਾਜ ਦੇਵਤਿਆਂ, ਅਵਤਾਰਾਂ, ਮਨੁੱਖਾਂ, ਮੂਰਤੀਆਂ, ਪ੍ਰਕਿਰਤੀ ਔਰ ਇੱਥੋਂ ਤੱਕ ਕਿ ਪਸ਼ੂਆਂ ਦੀ ਪੂਜਾ ਦੇ ਅਡੰਬਰ ਵਿੱਚ ਇਸ ਕਦਰ ਗਰਕ ਸੀ ਕਿ ਸਾਈਆਂ ਜੀ ਦੀ ਸੱਚੀ ਬੰਦਗੀ ਉਸ ਤੋਂ ਕੋਸਾਂ ਦੂਰ ਹੋ ਚੁੱਕੀ ਸੀ, ਜਿਸ ਕਾਰਨ ਬਾਹਰੋਂ ਚੰਗੇ ਧਰਮੀ ਦਿਖਣ ਵਾਲੇ ਬੰਦੇ ਵੀ ਅੰਦਰਲੇ ਉੱਚ ਜੀਵਨ ਤੋਂ ਸਮੁੱਚੇ ਤੌਰ ਤੇ ਸੱਖਣੇ ਹੋ ਚੁੱਕੇ ਸਨ। ਬ੍ਰਾਹਮਣ ਜੋਕਾਂ ਵਾਂਗ ਆਮ ਲੋਕਾਈ ਦਾ ਖੂਨ ਚੂਸ ਰਹੇ ਸਨ। ਕੌਮ ਇੱਕ ਅਜਿਹੇ ਰੂਹਾਨੀ ਅੰਧਕਾਰ ਵਿੱਚ ਗਰਕ ਹੋ ਰਹੀ ਸੀ ਕਿ ਆਪਣੇ ਪਤਨ ਨੂੰ ਆਪਣੇ ਹੱਥੀਂ ਤਿਆਰ ਕੀਤਾ ਜਾ ਰਿਹਾ ਸੀ।
ਇੱਕੋ ਕੌਮ ਵਿੱਚ ਕਈ ਤਰ੍ਹਾਂ ਦੇ ਫਿਰਕੇ ਬਣ ਜਾਣ ਕਾਰਨ ਇਹ ਆਪਸ ਵਿੱਚ ਹੀ ਲੜ ਭਿੜਨ ਵਿੱਚ ਰੁੱਝੇ ਹੋਏ ਸਨ। ਆਪਸ ਵਿੱਚ ਵਿਰੋਧਤਾ ਅਰ ਫੁੱਟ ਪਰਲੇ ਦਰਜੇ ਦੀ ਸੀ। ਅੰਦਰਲੇ ਗੁਣਾਂ ਤੋਂ ਖੋਖਲੇ ਔਰ ਕੇਵਲ ਬਾਹਰੀ ਧਰਮੀ ਭੇਖ ਦੇ ਦਿਖਾਵੇ ਕਾਰਨ ਆਪਸ ਵਿੱਚ ਈਰਖਾ, ਸਾੜਾ, ਨਫ਼ਰਤ ਇਸ ਹੱਦ ਤੱਕ ਵੱਧ ਚੁੱਕੀ ਸੀ ਕਿ ਇਹ ਇੱਕ ਦੂਜੇ ਨੂੰ ਦੇਖ ਕੇ ਹੀ ਸੁਖਾਉਂਦੇ ਨਹੀਂ ਸਨ। ਇੱਕ ਦੂਜੇ ਦਾ ਭਲਾ ਤਾਂ ਕੀ ਸੋਚਣਾ ਅਰ ਕਰਨਾ ਸੀ। ਆਪਸ ਵਿੱਚ ਤਾਂ ਨਾ ਕੋਈ ਦਿਲੀ ਸਾਂਝ ਸੀ, ਨਾ ਪਿਆਰ ਸੀ ਔਰ ਨਾ ਹੀ ਕੋਈ ਏਕਤਾ ਸੀ। ਅਫਸੋਸ, Param Paras ਸਤਿਗੁਰੂ ਜੀ ਦੀ ਬਖਸ਼ੀ ਹੋਈ ਸੱਚੇ ਧਰਮ ਮਾਰਗ ਦੀ ਅੰਤਰੀ ਫਿਲਾਸਫੀ ਤੋਂ ਹੌਲੀ-ਹੌਲੀ ਦੂਰ ਹੋ ਜਾਣ ਕਾਰਨ ਠੀਕ ਇਹੀ ਹਾਲ ਹੁਣ ਸਿੱਖ ਕੌਮ ਦਾ ਵੀ ਹੋ ਰਿਹਾ ਹੈ। ਸਿੱਖੀ ਦਾ ਬਾਹਰਲਾ ਭੇਖ ਤਾਂ ਦਿਖਦਾ ਹੈ, ਪਰ ਅੰਦਰਲਾ ਘੁਣ ਲੱਗੀ ਹੋਈ ਲੱਕੜੀ ਵਾਂਗ ਸੜ ਗਲ ਰਿਹਾ ਹੈ। ਗੁਰੂ ਨਾਨਕ ਦੀ ਬਖਸ਼ੀ ਹੋਈ ਅਸਲ ਧਰਮ ਫਿਲਾਸਫੀ ਗੁਰਬਾਣੀ ਨੂੰ ਆਪਣੇ ਅਮਲੀ ਜੀਵਨ ਦਾ ਹਿੱਸਾ ਬਣਾਉਣ ਵਾਲਾ ਸੱਚਾ ਧਰਮੀ ਤਾਂ ਕੋਈ ਹਰਿਆ ਬੂਟ ਰਹਿਓ ਰੀ ਵਾਂਗ ਕੋਈ ਵਿਰਲਾ ਹੀ ਨਜ਼ਰੀਂ ਪੈਂਦਾ ਹੈ। ਜੇਕਰ ਆਦਿਲੇ ਭਗਤਾਂ ਔਰ ਸੂਫੀ ਫਕੀਰਾਂ ਨੇ ਭਗਤੀ ਲਹਿਰ ਦੁਆਰਾ ਹਿੰਦ ਵਾਸੀਆਂ ਦੇ ਇਸ ਕੋਹੜ ਨੂੰ ਵੱਢਣ ਦੀ ਕੋਸ਼ਿਸ਼ ਕੀਤੀ ਵੀ, ਤਾਂ ਉਸ ਵਕਤ ਦੇ ਅਖੌਤੀ ਧਾਰਮਿਕ ਕੱਟੜਪੰਥੀਆਂ ਨੇ ਉਹਨਾਂ ਨੂੰ ਆਪਣਾ ਦੁਸ਼ਮਣ ਸਮਝਦੇ ਹੋਏ ਕਈ ਤਰ੍ਹਾਂ ਦੀਆਂ ਰੁਕਾਵਟਾਂ ਉਹਨਾਂ ਦੇ ਰਸਤੇ ਵਿੱਚ ਖੜ੍ਹੀਆਂ ਕੀਤੀਆਂ ਔਰ ਉਹਨਾਂ ਦੁਆਰਾ ਬਖਸ਼ੀ ਹੋਈ ਸੱਚੇ ਧਰਮ ਦੀ ਫਿਲਾਸਫੀ ਵਿੱਚ ਆਪਣਿਆਂ ਕਰਮ ਕਾਂਡਾਂ ਨੂੰ ਘੁਸੇੜ ਘੁਸੇੜ ਕੇ ਉਹਨਾਂ ਦੀ ਫਿਲਾਸਫੀ ਨੂੰ ਮਲੀਆਮੇਟ ਕਰਨ ਦੀ ਕੋਸ਼ਿਸ਼ ਕਰ ਆਪਣੇ ਹੀ ਪੈਰਾਂ 'ਤੇ ਜ਼ੋਰਦਾਰ ਕੁਹਾੜਾ ਮਾਰਨ ਵਿੱਚ ਕੋਈ ਕਸਰ ਨਾ ਛੱਡੀ। ਇਸ ਤਰ੍ਹਾਂ ਹਰ ਪੱਖ ਤੋਂ ਨਿੱਘਰ ਕੇ ਅਤ ਕਮਜ਼ੋਰ ਹੋ ਚੁੱਕੀ ਕੌਮ ਨੂੰ ਤਲਵਾਰ ਦੇ ਜ਼ੋਰ ਨਾਲ ਹੋਰ ਖੇਰੂੰ ਖੇਰੂੰ ਕਰ ਗੁਲਾਮ ਕਰ ਲੈਣਾ ਮੁਗਲਾਂ ਦੇ ਲਈ ਕੋਈ ਔਖਾ ਕੰਮ ਨਹੀਂ ਸੀ। ਜਦ ਮੁਗਲਾਂ ਦੇ ਜ਼ੁਲਮਾਂ ਦਾ ਤੂਫਾਨ ਸ਼ੁਰੂ ਹੋਇਆ ਤਾਂ ਉਸ ਅੱਗੇ ਆਪਣੀ ਫੁੱਟ ਔਰ ਨਫ਼ਰਤ ਕਾਰਨ ਅਤ ਕਮਜ਼ੋਰ ਹੋ ਚੁੱਕੇ ਹਿੰਦ ਵਾਸੀ ਤਿਣਕਿਆਂ ਦੀ ਭਾਂਤੀ ਬਿਖਰ ਕੇ ਗੁਲਾਮ ਹੋ ਗਏ ਔਰ ਮੁਗਲਾਂ ਦੇ ਜ਼ੁਲਮਾਂ ਦੇ ਉਸ ਕਾਲੇ ਦੌਰ ਦੀ ਆਰੰਭਤਾ ਹੋਈ, ਜਿਸ ਦੌਰਾਨ ਉਹਨਾਂ ਨੇ ਹਿੰਦ ਵਾਸੀਆਂ ਨੂੰ ਰੱਜ ਕੇ ਲੁੱਟਿਆ, ਕੁੱਟਿਆ ਔਰ ਉਹਨਾਂ ਦੀ ਇੱਜ਼ਤ ਆਬਰੂ ਨੂੰ ਪੈਰਾਂ ਹੇਠ ਬੁਰੀ ਤਰ੍ਹਾਂ ਲਤਾੜਿਆ। ਅਣਗਿਣਤ ਮੰਦਰਾਂ ਦੀ ਧਨ ਦੌਲਤ ਨੂੰ ਅਨੇਕਾਂ ਵਾਰੀ ਲੁੱਟਿਆ ਗਿਆ ਔਰ ਉਹਨਾਂ ਨੂੰ ਢਾਹ ਕੇ ਮਸਜਿਦਾਂ ਵਿੱਚ ਤਬਦੀਲ ਕਰ ਦਿੱਤਾ ਗਿਆ। ਅਣਗਿਣਤ ਬੱਚੇ, ਔਰਤਾਂ, ਜਵਾਨ, ਬੁੱਢੇ ਕਤਲ ਕੀਤੇ ਗਏ। ਅਨੇਕਾਂ ਔਰਤਾਂ ਦੀ ਪੱਤ ਰੋਲੀ ਗਈ ਔਰ ਅਨੇਕਾਂ ਔਰਤਾਂ ਨੂੰ ਗੁਲਾਮ ਬਣਾ ਗਜ਼ਨੀ ਦੇ ਬਾਜ਼ਾਰਾਂ ਵਿੱਚ ਲਿਜਾ ਕੇ ਟਕੇ ਟਕੇ ਦੇ ਭਾਅ 'ਤੇ ਵੇਚਿਆ ਗਿਆ।
ਹਿੰਦ ਵਾਸੀਆਂ ਨੂੰ ਜ਼ਲੀਲ ਕਰਨ ਦੀ ਹਰ ਹੱਦ ਨੂੰ ਪਾਰ ਕੀਤਾ ਗਿਆ। ਰਾਜਪੂਤਾਂ ਦਾ ਹਾਲ ਤਾਂ ਇੱਥੋਂ ਤੱਕ ਨਿੱਘਰ ਚੁੱਕਾ ਸੀ ਕਿ ਮੁਗਲਾਂ ਨੂੰ ਆਪਣੀਆਂ ਧੀਆਂ ਭੈਣਾਂ ਦੇ ਡੋਲੇ ਦੇਣ ਵਿੱਚ ਹੀ ਉਹ ਆਪਣੀ ਸਲਾਮਤੀ ਸਮਝਣ ਲੱਗ ਪਏ ਸਨ। ਅਜਿਹੇ ਹਾਲਾਤਾਂ ਵਿੱਚ ਇਹ ਸੰਭਵ ਸੀ ਕਿ ਹਿੰਦੂ ਧਰਮ ਦਾ ਜਹਾਜ਼ ਹੀ ਗਰਕ ਹੋ ਜਾਂਦਾ ਔਰ ਇਹ ਧਰਮ ਸਦਾ ਲਈ ਸੰਸਾਰ ਦੇ ਨਕਸ਼ੇ ਤੋਂ ਅਲੋਪ ਹੋ ਜਾਂਦਾ। ਪਰ ਅਤ ਨਿਰਾਸ਼ਤਾ ਦੇ ਇਸ ਕਰੜੇ ਸਮੇਂ ਵਿੱਚ ਹਿੰਦ ਵਿੱਚੋਂ ਇੱਕ ਅਜਿਹੀ ਸੱਦ ਉੱਠੀ, ਇੱਕ ਅਜਿਹੀ ਬਿਜਲੀ ਕੜਕੀ, ਇੱਕ ਅਜਿਹਾ ਮਲਾਹ ਪੈਦਾ ਹੋਇਆ ਜਿਸ ਇਕੱਲੇ ਨੇ ਬਾਬਰ ਨੂੰ ਜਾਬਰ ਕਹਿ ਉਸ ਦੇ ਗਿਰੇਬਾਨ ਨੂੰ ਜਾ ਹੱਥ ਪਾਇਆ ਔਰ ਹਿੰਦ ਵਾਸੀਆਂ ਨੂੰ ਇਸਲਾਮਿਕ ਕੱਟੜਪੰਥੀਆਂ ਦੇ ਜ਼ੁਲਮਾਂ ਦੇ ਤੂਫਾਨ ਵਿੱਚ ਗਰਕ ਹੋ ਜਾਣ ਤੋਂ ਬਚਾਉਣ ਦੀ ਨੀਂਹ ਰੱਖ ਦਿੱਤੀ। ਬੋਲੋ ਜੀ ਧੰਨ ਗੁਰੂ ਨਾਨਕ। ਗੁਰੂ ਨਾਨਕ ਇੱਕ ਅਜਿਹੀ ਨਵੀਂ ਸੋਚ, ਇੱਕ ਅਜਿਹੀ ਰੂਹਾਨੀ ਕ੍ਰਾਂਤੀ ਸੀ ਜਿਸ ਨੇ ਉਸ ਵਕਤ ਦੇ ਮੌਜੂਦ ਦੋਨਾਂ ਫਿਰਕਿਆਂ ਵਿੱਚ ਵਸ ਚੁੱਕੀਆਂ ਦੀਰਘ ਰੋਗ ਰੂਪੀ ਕਮੀਆਂ ਨੂੰ ਉਘੇੜ ਕੇ ਰੱਖ ਦਿੱਤਾ ਔਰ ਆਦਿਲੇ ਭਗਤਾਂ ਅਤੇ ਸੂਫੀ ਫਕੀਰਾਂ ਦੀ ਫਿਲਾਸਫੀ ਨੂੰ ਨਾਲ ਲੈ ਕੇ ਸੱਚੇ ਧਰਮ ਦੀ ਇੱਕ ਅਜਿਹੀ ਨਵੀਂ ਫਿਲਾਸਫੀ ਗੁਰਬਾਣੀ ਲੋਕਾਈ ਨੂੰ ਬਖਸ਼ ਦਿੱਤੀ, ਜੋ ਸਮੁੱਚੇ ਸਮਾਜ ਨੂੰ ਧਰਮ ਔਰ ਇਨਸਾਨੀਅਤ ਦੇ ਪੱਖ ਤੋਂ ਨਵਾਂ ਨਰੋਇਆ ਕਰ ਸਕਦੀ ਸੀ, ਸਹਿਜੇ ਹੀ ਕਲਿਆਣ ਦੇ ਮਾਰਗ ਤੇ ਤੋਰ ਸਕਦੀ ਸੀ। ਪਰ ਇਸ ਨੂੰ ਹਿੰਦ ਵਾਸੀਆਂ ਦੀ ਬਦਕਿਸਮਤੀ ਕਹਿ ਲਵੋ ਜਾਂ ਉਸ ਵਕਤ ਦੇ ਅਖੌਤੀ ਧਾਰਮਿਕ ਆਗੂਆਂ ਦਾ ਹੈਂਕੜ ਭਰਿਆ ਕੱਟੜਪੁਣਾ, ਜਿਸ ਸੱਚੇ ਧਰਮ ਮਾਰਗ ਨੂੰ ਅਪਣਾ ਕੇ ਇਹ ਸੱਚਮੁੱਚ ਚੰਗੇ ਇਨਸਾਨ ਬਣ ਸਕਦੇ ਸਨ, ਜ਼ੁਲਮ ਕਰਨ ਔਰ ਜ਼ੁਲਮ ਸਹਿਣ ਤੋਂ ਬਚ ਸਕਦੇ ਸਨ, ਅਣਖੀਲਾ ਜੀਵਨ ਜੀ ਸਕਦੇ ਸਨ ਔਰ ਇਸ ਤੋਂ ਵੀ ਅੱਗੇ ਵੱਧ ਸੱਚਮੁੱਚ ਦੇ ਦੇਵਤੇ ਬਣ ਰੱਬ ਵਰਗੇ ਹੋ ਇਸ ਹਿੰਦ ਨੂੰ ਬੈਕੁੰਠ ਬਣਾ ਸਕਦੇ ਸਨ। ਉਹ ਸੱਚੇ ਧਰਮ ਮਾਰਗ, ਉਸ ਨਵੀਂ ਸੋਚ ਨੂੰ ਇਹਨਾਂ ਨੇ ਭਗਤੀ ਲਹਿਰ ਵਾਂਗੂ ਆਪਣੇ ਰਾਹ ਦੀ ਰੁਕਾਵਟ ਸਮਝਦੇ ਹੋਏ ਆਪਣੇ ਹੱਥੀਂ ਮਲੀਆਮੇਟ ਕਰਨ ਦੀ ਹਰ ਕੋਸ਼ਿਸ਼ ਕੀਤੀ, ਜਿਸ ਕਾਰਨ ਬਹੁਤ ਵੱਡੀ ਤਾਦਾਦ ਵਿੱਚ ਲੋਕਾਈ ਇਸ ਸੱਚੇ ਧਰਮ ਮਾਰਗ ਨੂੰ ਅਪਣਾ ਨਾ ਸਕੀ ਔਰ ਜ਼ੁਲਮ ਕਰਨ ਜਾਂ ਜ਼ੁਲਮ ਸਹਿਣ ਨੂੰ ਆਪਣੇ ਜੀਵਨ ਦਾ ਅੰਗ ਹੀ ਸਮਝਣ ਲੱਗ ਪਈ। ਪਰ ਇਹ ਸਭ ਦੇ ਬਾਵਜੂਦ ਅਖੌਤੀ ਧਾਰਮਿਕ ਕੱਟੜਪੁਣੇ ਤੋਂ ਬਚੀਆਂ ਹੋਈਆਂ ਬੇਅੰਤ ਅਜਿਹੀਆਂ ਰੂਹਾਂ ਜੋ ਨਿਰੋਲ ਸੱਚ ਦੀਆਂ ਢੂੰਢਾਊ ਸਨ, Param Paras ਸਤਿਗੁਰੂ ਜੀ ਦੇ ਰੂਹਾਨੀ ਘੇਰੇ ਅੰਦਰ ਆਉਂਦਿਆਂ ਹੀ ਉੱਚ ਰੂਹਾਨੀ ਔਰ ਅਣਖੀਲੇ ਜੀਵਨ ਨਾਲ ਸਰਸ਼ਾਰ ਹੋ ਉੱਠੀਆਂ ਔਰ ਇਸ ਤਰ੍ਹਾਂ ਸੱਚੇ ਧਰਮੀਆਂ ਦਾ ਇੱਕ ਸੋਹਣਾ ਪੰਥ ਆਪਣੇ ਇਲਾਹੀ ਰੰਗ ਦੀ ਚਮਕ ਬਿਖੇਰਨ ਲੱਗਾ।
ਸੋ ਇੱਧਰ ਤਾਂ ਗੁਰੂ ਨਾਨਕ ਦੇ ਘਰੋਂ ਉੱਠਦੀ ਸਾਈਆਂ ਜੀ ਦੇ ਪ੍ਰੇਮ ਸੋਹਲੇ ਦੀ ਸੱਦ ਲੋਕਾਈ ਨੂੰ ਸਾਈਆਂ ਜੀ ਦੇ ਇਸ਼ਕ ਹਕੀਕੀ ਦੇ ਰੰਗ ਵਿੱਚ ਰੰਗ ਕੇ ਭਵਜਲੋਂ ਪਾਰ ਕਰਨ ਦੇ ਬਾਨਣੂ ਬੰਨ੍ਹ ਰਹੀ ਸੀ, ਪਰ ਉਧਰ ਜ਼ਾਲਮ ਮੁਗਲ ਸ਼ਾਸਕ ਔਰੰਗਜ਼ੇਬ ਅਤੇ ਅਖੌਤੀ ਇਸਲਾਮਿਕ ਕੱਟੜਪੰਥੀਆਂ ਦੇ ਜ਼ਹਿਰੀਲੇ ਗੱਠਜੋੜ ਦੇ ਰੂਪ ਵਿੱਚ ਹਿੰਦ ਦੇ ਉੱਪਰ ਅੱਤ ਦੇ ਕਸ਼ਟਾਂ ਦਾ ਉਹ ਕਹਿਰ ਭਰਿਆ ਸਮਾਂ ਵੀ ਆ ਢੁਕਿਆ, ਜਿਸ ਨੂੰ ਜੇਕਰ ਮੁਗਲ ਸ਼ਾਸਨ ਦੁਆਰਾ ਹਿੰਦ ਵਾਸੀਆਂ ਦੇ ਉੱਪਰ ਢਾਏ ਜ਼ੁਲਮਾਂ ਦਾ ਸਭ ਨਾਲੋਂ ਕਾਲਾ ਦੌਰ ਕਹਿ ਲਿਆ ਜਾਵੇ ਤਾਂ ਕੋਈ ਅਕਥਨੀ ਨਹੀਂ ਹੋਵੇਗੀ। ਜ਼ਾਲਮ ਔਰੰਗਜ਼ੇਬ ਔਰ ਇਸਲਾਮਿਕ ਕੱਟੜਪੰਥੀਆਂ ਦੇ ਜ਼ਹਿਰੀਲੇ ਗੱਠਜੋੜ ਨੇ ਹੋਂਦ ਵਿੱਚ ਆਉਂਦਿਆਂ ਹੀ ਸਾਫ਼ ਐਲਾਨ ਕਰ ਦਿੱਤਾ, ਹੁਣ ਹਿੰਦ ਵਿੱਚ ਕੇਵਲ ਇੱਕੋ ਇੱਕ ਧਰਮ ਰਹੇਗਾ, ਇਸਲਾਮ। ਹਿੰਦ ਵਿੱਚ ਕੇਵਲ ਉਹ ਹੀ ਰਹਿ ਸਕਣਗੇ ਜੋ ਮੁਸਲਮਾਨ ਹੋ ਜਾਣਗੇ। ਸੋ ਜਾਂ ਤਾਂ ਇਸਲਾਮ ਕਬੂਲ ਕਰ ਲਵੋ ਜਾਂ ਫਿਰ ਲੁੱਟੇ ਕੁੱਟੇ, ਪੱਤ ਲੁਟਾਉਣ ਔਰ ਕਤਲ ਹੋ ਜਾਣ ਲਈ ਤਿਆਰ ਹੋ ਜਾਓ। ਇਹ ਐਲਾਨ ਸਿਰਫ ਐਲਾਨ ਹੀ ਨਹੀਂ ਸੀ, ਬਲਕਿ ਇਸ ਮਕਸਦ ਨੂੰ ਸਰ ਕਰਨ ਲਈ ਇੱਕ ਅਲੱਗ ਮਹਿਕਮਾ ਵੀ ਬਣਾਇਆ ਗਿਆ ਔਰ ਹਿੰਦ ਵਾਸੀਆਂ ਤੇ ਅੱਤ ਦੇ ਜ਼ੁਲਮਾਂ ਦਾ ਕਾਲਾ ਦੌਰ ਆਰੰਭ ਹੋ ਗਿਆ। ਹਰ ਪਾਸੇ ਇਸ ਐਲਾਨ ਨੂੰ ਅਮਲੀ ਜਾਮਾ ਪਹਿਨਾਉਣਾ ਸ਼ੁਰੂ ਕਰ ਦਿੱਤਾ ਗਿਆ। ਮੰਦਰ ਢੱਠਣੇ ਸ਼ੁਰੂ ਹੋ ਗਏ। ਮੁਸਲਮਾਨਾਂ ਤੋਂ ਛੁੱਟ ਬਾਕੀ ਸਭ ਦੇ ਜਜ਼ੀਆ ਨਾਮ ਦਾ ਟੈਕਸ ਲਗਾ ਕੇ ਮਾਇਕ ਰੂਪ ਵਿੱਚ ਹਿੰਦ ਵਾਸੀਆਂ ਨੂੰ ਕਮਜ਼ੋਰ ਕਰਨਾ ਸ਼ੁਰੂ ਕਰ ਦਿੱਤਾ ਗਿਆ। ਜਿਸ ਕੋਲ ਕੁਝ ਧਨ ਦੌਲਤ ਇਕੱਠੀ ਹੁੰਦੀ, ਉਸ ਨੂੰ ਲੁੱਟ ਲਿਆ ਜਾਂਦਾ। ਜਿਸ ਕੋਲ ਕੋਈ ਸੁੰਦਰ ਧੀ, ਭੈਣ, ਇਸਤਰੀ ਹੁੰਦੀ, ਉਸ ਨੂੰ ਜਬਰੀ ਚੱਕ ਲਿਆ ਜਾਂਦਾ ਔਰ ਆਪਣੇ ਮਹਿਲਾਂ ਦਾ ਸ਼ਿੰਗਾਰ ਬਣਾਇਆ ਜਾਂਦਾ। ਇਸ ਨਾਲੋਂ ਬਦਤਰ ਹਾਲਤ ਕਿਸੇ ਸਮਾਜ, ਕਿਸੇ ਕੌਮ ਦੀ ਕੀ ਹੋ ਸਕਦੀ ਹੈ ਕਿ ਆਪਣੀਆਂ ਹੀ ਧੀਆਂ ਭੈਣਾਂ ਦੀ ਪੱਤ ਆਪਣੀਆਂ ਹੀ ਅੱਖਾਂ ਸਾਹਮਣੇ ਰੁਲਦੀ ਦੇਖਣੀ ਪਵੇ। ਹਰ ਰੋਜ਼ ਮਣਾਂ ਮੂੰਹੀਂ ਜੰਜੂਆਂ ਨੂੰ ਹਿੰਦੂਆਂ ਦੇ ਗਲੇ ਵਿੱਚੋਂ ਲੁਹਾਇਆ ਜਾਂਦਾ ਔਰ ਉਹਨਾਂ ਨੂੰ ਮੁਸਲਮਾਨ ਬਣਨ ਲਈ ਮਜਬੂਰ ਕੀਤਾ ਜਾਂਦਾ। ਹਿੰਦੁਸਤਾਨ ਵਿੱਚ ਕਤਲੋ-ਗਾਰਤ ਦਾ ਉਹ ਖੂਨੀ ਦੌਰ ਸ਼ੁਰੂ ਹੋ ਗਿਆ, ਜਿਸ ਨੇ ਸਾਰੇ ਹਿੰਦ ਨੂੰ ਹਿਲਾ ਕੇ ਰੱਖ ਦਿੱਤਾ। ਉਸ ਵਕਤ ਕਸ਼ਮੀਰ ਦੇ ਵਿੱਚ ਹਿੰਦੂ ਪੰਡਿਤ ਭਾਰੀ ਤਾਦਾਦ ਵਿੱਚ ਰਹਿੰਦੇ ਸਨ, ਜੋ ਕਿ ਭਾਰੀ ਵਿਦਵਾਨ ਔਰ ਪੜ੍ਹੇ ਲਿਖੇ ਸਨ। ਇਸਲਾਮਿਕ ਕੱਟੜਪੰਥੀਆਂ ਦੀ ਇਹ ਸੋਚ ਸੀ ਕਿ ਜੇਕਰ ਵਿਦਵਾਨ ਕਸ਼ਮੀਰੀ ਪੰਡਿਤ ਇਸਲਾਮ ਕਬੂਲ ਕਰ ਲੈਣ ਤਾਂ ਬਾਕੀ ਦੀ ਅਨਪੜ੍ਹ ਹਿੰਦੂ ਜਨਤਾ ਆਪਣੇ ਆਪ ਹੀ ਇਸਲਾਮ ਕਬੂਲ ਕਰ ਲਵੇਗੀ ਔਰ ਇਸ ਮਕਸਦ ਨੂੰ ਸਰ ਕਰਨ ਲਈ ਇਹਨਾਂ ਨੇ ਆਪਣਾ ਖਾਸ ਧਿਆਨ ਕਸ਼ਮੀਰ ਵੱਲ ਕੀਤਾ।
ਇਫਤਿਖਾਰ ਖਾਨ ਨੂੰ ਸ਼ੇਰ ਅਫਗਾਨ ਦਾ ਖਿਤਾਬ ਦੇ ਕੇ ਕਸ਼ਮੀਰ ਭੇਜਿਆ ਗਿਆ ਔਰ ਹਰ ਹੀਲਾ ਵਰਤ ਕੇ ਕਸ਼ਮੀਰੀ ਪੰਡਿਤਾਂ ਨੂੰ ਮੁਸਲਮਾਨ ਬਣਾਉਣ ਦੀ ਜ਼ਿੰਮੇਵਾਰੀ ਇਸ ਨੂੰ ਸੌਂਪੀ ਗਈ। ਇਸ ਨੇ ਉੱਥੇ ਪਹੁੰਚਦਿਆਂ ਹੀ ਪਹਿਲਾਂ ਲਾਲਚ ਦੇ ਕੇ ਔਰ ਫਿਰ ਅੱਤ ਦੇ ਜ਼ੁਲਮਾਂ ਦਾ ਦੌਰ ਸ਼ੁਰੂ ਕਰਕੇ ਕਸ਼ਮੀਰੀ ਪੰਡਿਤਾਂ ਦੇ ਜੰਜੂ ਲਵਾ ਉਹਨਾਂ ਨੂੰ ਜ਼ਬਰਦਸਤੀ ਮੁਸਲਮਾਨ ਬਣਾਉਣਾ ਸ਼ੁਰੂ ਕਰ ਦਿੱਤਾ। ਇਹਨਾਂ ਭੈੜੇ ਹਾਲਾਤਾਂ ਵਿੱਚੋਂ ਆਪਣੇ ਧਰਮ ਨੂੰ ਬਚਾਉਣ ਖਾਤਰ ਕੁਝ ਮੋਢੀ ਕਸ਼ਮੀਰੀ ਪੰਡਿਤ ਇਕੱਠੇ ਹੋ ਕੇ ਸ਼੍ਰੋਮਣੀ ਪੰਡਿਤ ਕਿਰਪਾ ਰਾਮ ਕੋਲ ਗਏ ਔਰ ਹਿੰਦੂ ਧਰਮ ਨੂੰ ਬਚਾਉਣ ਦਾ ਉਪਰਾਲਾ ਕਰਨ ਦੀ ਦੁਹਾਈ ਦਿੱਤੀ। ਇਹ ਪੰਡਿਤ ਕਿਰਪਾ ਰਾਮ ਅੱਤ ਦਾ ਵਿਦਵਾਨ ਔਰ ਦੂਰ ਦ੍ਰਿਸ਼ਟੀ ਰੱਖਣ ਵਾਲਾ ਇੱਕ ਚੰਗਾ ਇਨਸਾਨ ਸੀ ਔਰ ਕੁਝ ਸੁਭਾਗ ਸਮਾਂ ਇਸ ਨੂੰ ਸਾਹਿਬਜ਼ਾਦੇ ਗੋਬਿੰਦ ਰਾਏ ਨੂੰ ਸਿੱਖਿਆ ਦੇਣ ਖਾਤਰ ਸ਼੍ਰੀ ਆਨੰਦਪੁਰ ਸਾਹਿਬ ਵਿਖੇ ਰਹਿਣ ਦਾ ਵੀ ਮਿਲ ਚੁੱਕਾ ਸੀ। ਇਹ ਗੁਰੂ ਨਾਨਕ ਦੇ ਘਰ ਦੀ ਭੈ ਕਾਹੂ ਕੋ ਦੇਤ ਨੈ, ਨੈ ਭੈ ਮਾਨਤ ਆਨ ਵਾਲੀ ਕਮਾਲ ਦੀ ਨਿਰਭੈਤਾ ਪੈਦਾ ਕਰਨ ਵਾਲੀ ਜੀਵਨ ਜੁਗਤ ਨੂੰ ਆਪਣੀਆਂ ਅੱਖੀਂ ਨਾਲ ਤੱਕ ਚੁੱਕਾ ਸੀ ਔਰ ਉਸ ਦਾ ਕਾਇਲ ਹੋ ਚੁੱਕਾ ਸੀ। ਇਸ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਸਾਰੇ ਹਿੰਦ ਵਿੱਚ ਜ਼ੁਲਮਾਂ ਦੇ ਇਸ ਕਾਲੇ ਦੌਰ ਦੇ ਦੌਰਾਨ ਕੇਵਲ ਗੁਰੂ ਨਾਨਕ ਦਾ ਹੀ ਘਰ ਹੈ ਜੋ ਅਣਖ ਭਰਪੂਰ ਨਿਰਭੈਤਾ ਵਾਲਾ ਜੀਵਨ ਜੀ ਰਿਹਾ ਹੈ ਔਰ ਜਗਤ ਜੀਵਾਂ ਨੂੰ ਅਜਿਹਾ ਜੀਵਨ ਜਿਉਣਾ ਸਿਖਾ ਰਿਹਾ ਹੈ। ਸੋ ਇਹ ਪੱਕ ਹੈ ਕਿ ਇਸ ਕਰੜੇ ਸਮੇਂ ਦੌਰਾਨ ਜੇ ਕੋਈ ਧਰਮ ਦੀ ਰੱਖਿਆ ਕਰ ਸਕਦਾ ਹੈ ਤਾਂ ਉਹ ਕੇਵਲ ਗੁਰੂ ਨਾਨਕ ਦਾ ਘਰ ਹੀ ਹੈ। ਇਸ ਪੱਖ ਨੂੰ ਵਿਚਾਰ ਕੇ ਪੰਡਿਤ ਕਿਰਪਾ ਰਾਮ ਅਤੇ ਬਾਕੀ ਕਸ਼ਮੀਰੀ ਪੰਡਿਤ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਔਰ ਔਰੰਗਜ਼ੇਬ ਅਤੇ ਇਸਲਾਮਿਕ ਕੱਟੜਪੰਥੀਆਂ ਦੇ ਜ਼ੁਲਮਾਂ ਦੇ ਕੁਝ ਅਤ ਭਿਆਨਕ ਹਾਲਾਤ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਕਹਿ ਸੁਣਾਏ ਔਰ ਸਤਿਗੁਰ ਜੀ ਅੱਗੇ ਹੱਥ ਜੋੜ ਦਰਦ ਭਰੀ ਪੁਕਾਰ ਕਰਨ ਲੱਗੇ, ਹੇ ਦਾਤਾ ਜੀ, ਆਪ ਜੀ ਦੇ ਸਿਵਾ ਪੂਰੇ ਹਿੰਦ ਵਿੱਚ ਅਜਿਹਾ ਕੋਈ ਵੀ ਨਹੀਂ ਹੈ ਜੋ ਇਸ ਜ਼ਾਲਮ ਔਰੰਗਜ਼ੇਬ ਦੇ ਜ਼ੁਲਮਾਂ ਤੋਂ ਲੋਕਾਈ ਨੂੰ ਬਚਾ ਸਕੇ, ਇਸ ਜ਼ਿੱਲਤ ਭਰੇ ਨਰਕੀ ਜੀਵਨ ਤੋਂ ਸਾਨੂੰ ਨਿਜਾਤ ਦਿਵਾ ਸਕੇ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਬਚਾ ਸਕੇ, ਸਾਡੇ ਧਰਮ ਦੀ ਰੱਖਿਆ ਕਰ ਸਕੇ। ਤਰਲਾ ਹੈ ਦਾਤਾ ਜੀ, ਸ਼ਰਨ ਆਇਆਂ ਦੀ ਲਾਜ ਰੱਖ ਲਵੋ ਜੀ, ਸਾਡੀ ਬਾਂਹ ਫੜ ਲਵੋ ਜੀ। ਸਤਿਗੁਰ ਜੀ।
ਕਿਰਪਾ ਰਾਮ ਜੀ, ਹਾਲਾਤ ਸੱਚਮੁੱਚ ਹੀ ਅਤ ਦੁਖਦਾਈ ਔਰ ਅਸਹਿ ਹਨ, ਪਰ ਜੇ ਦੀਰਘ ਸੋਚ ਕਰੋ ਤਾਂ ਇਹਨਾਂ ਹਾਲਾਤਾਂ ਦੇ ਕਸੂਰਵਾਰ ਅਸੀਂ ਵੀ ਤਾਂ ਹਾਂ ਹੀ। 2 ਸਦੀਆਂ ਹੋ ਚੱਲੀਆਂ ਨੇ, ਗੁਰੂ ਨਾਨਕ ਚੀਖ ਚੀਖ ਕੇ ਸਾਨੂੰ ਦੱਸ ਰਿਹਾ ਹੈ ਕਿ ਅਸੀਂ ਸੱਚੇ ਧਰਮ ਮਾਰਗ ਤੋਂ ਭਟਕ ਚੁੱਕੇ ਹਾਂ। ਫੋਕਟ ਧਰਮ ਕਰਮਾਂ ਨੇ ਸਾਨੂੰ ਅਸਲ ਧਰਮ ਮਾਰਗ ਤੋਂ ਕੋਸਾਂ ਦੂਰ ਕਰ ਦਿੱਤਾ ਹੈ। ਸਿਰਫ ਭੇਖ ਧਰਮ ਦਾ ਰਹਿ ਗਿਆ ਹੈ, ਪਰ ਅੰਦਰਲਾ ਬੁਰੀ ਤਰ੍ਹਾਂ ਸੜ ਗਲ ਚੁੱਕਾ ਹੈ, ਖੋਖਲਾ ਹੋ ਚੁੱਕਾ ਹੈ। ਜੇ ਆਪਾ ਚੀਨ ਕੇ, ਆਪਾ ਖੋਜ ਕੇ ਆਪਣੀ ਸਹੀ ਪਹਿਚਾਣ ਨਾ ਕੀਤੀ ਔਰ ਸੱਚੇ ਧਰਮ ਮਾਰਗ ਨੂੰ ਸਹੀ ਕਰਕੇ ਆਪਣੇ ਅਮਲੀ ਜੀਵਨ ਵਿੱਚ ਨਾ ਅਪਣਾਇਆ, ਤਾਂ ਸਮਝ ਲਵੋ ਅਸੀਂ ਇੱਕ ਜੜ੍ਹ ਵਿਹੂਣ ਬ੍ਰਿਖ ਦੀ ਤਰ੍ਹਾਂ ਹਾਂ। ਹਵਾ ਦਾ ਇੱਕ ਹਲਕਾ ਜਿਹਾ ਝੋਂਕਾ ਵੀ ਸਾਨੂੰ ਉਖਾੜ ਕੇ ਰੱਖ ਦੇਵੇਗਾ। ਪਰ ਅਸੀਂ ਗੁਰੂ ਨਾਨਕ ਦੀ ਇੱਕ ਨਾ ਸੁਣੀ। ਸਾਡੇ ਹੀ ਭਲੇ ਲਈ ਉਸ ਦੀ ਬਖਸ਼ੀ ਹੋਈ ਜੀਵਨ ਜੁਗਤ ਨੂੰ ਸਮਝਣ ਔਰ ਅਪਣਾਉਣ ਦੀ ਕਦੇ ਕੋਸ਼ਿਸ਼ ਨਾ ਕੀਤੀ। ਨਕਲੀ ਔਰ ਭੇਖੀ ਧਰਮੀ ਜੀਵਨ ਜਿਉਣ ਵਿੱਚ ਹੀ ਗਲਤਾਨ ਰਹੇ ਤੇ ਉਹੀ ਕੁਝ ਹੋਇਆ ਜਿਸ ਦੀ ਚੇਤਾਵਨੀ ਗੁਰੂ ਨਾਨਕ ਨੇ ਦਿੱਤੀ ਸੀ। ਹੁਣ ਇਹ ਜ਼ੁਲਮ ਦਾ ਤੂਫਾਨ ਹਿੰਦ ਵਾਸੀਆਂ ਨੂੰ ਆਪਣੇ ਪੈਰਾਂ ਹੇਠ ਰੋਲ ਰਿਹਾ ਹੈ। ਅਜੇ ਇਹ ਗੱਲਬਾਤ ਹੋ ਹੀ ਰਹੀ ਸੀ ਕਿ ਸਾਹਿਬਜ਼ਾਦੇ ਗੋਬਿੰਦ ਰਾਏ ਦੀਵਾਨ ਵਿੱਚ ਆ ਗਏ ਔਰ ਕਸ਼ਮੀਰੀ ਪੰਡਿਤਾਂ ਦੇ ਬੁੱਝੇ ਹੋਏ ਚਿਹਰੇ ਦੇਖ ਕੇ ਸਤਿਗੁਰ ਜੀ ਤੋਂ ਉਹਨਾਂ ਦੀ ਮੁਸ਼ਕਲ ਬਾਰੇ ਪੁੱਛਣ ਲੱਗੇ। ਜਦ ਸਾਰੇ ਹਾਲਾਤਾਂ ਬਾਰੇ ਸੁਣਿਆ ਤਾਂ ਗੋਬਿੰਦ ਦਾ ਚਿਹਰਾ ਕਿਸੇ ਅਗੰਮੀ ਜਲਾਲ ਨਾਲ ਭਖ ਉੱਠਿਆ। ਅੱਖਾਂ ਵਿੱਚ ਇੱਕ ਅਜੀਬ ਜਿਹੀ ਲਾਲੀ ਆਈ ਔਰ ਗੁਰੂ ਪਿਤਾ ਜੀ ਤੋਂ ਹੱਥ ਜੋੜ ਪੁੱਛਣ ਲੱਗੇ, ਫਿਰ ਦਾਤਾ ਜੀ, ਕੀ ਹੱਲ ਹੈ ਇਹਨਾਂ ਸੱਜਣਾਂ ਦੀ ਮੁਸ਼ਕਲ ਦਾ? ਸ਼ਰਨ ਆਇਆਂ ਦੀ ਲਾਜ ਪਾਲਣੀ ਬਿਰਦ ਹੈ ਗੁਰੂ ਨਾਨਕ ਦੇ ਘਰ ਦਾ। ਸਤਿਗੁਰ ਜੀ ਨੈਣ ਮੁੰਦ ਕੇ ਔਰ ਕੁਝ ਦੇਰ ਸੋਚ ਕੇ, ਇਸ ਵਕਤ ਹਿੰਦ ਵਾਸੀਆਂ ਦੀ ਮੁਸ਼ਕਲ ਦਾ ਹੱਲ ਇੱਕ ਮਹਾਨ ਰੂਹਾਨੀ ਰੂਹ, ਇੱਕ ਰੱਬੀ ਆਤਮਾ ਮਹਾਂਪੁਰਖ ਦੇ ਸੀਸ ਦੀ ਕੁਰਬਾਨੀ ਮੰਗਦਾ ਹੈ। ਜਦ ਇਹ ਸੁਣਿਆ ਤਾਂ ਗੋਬਿੰਦ ਦਾ ਚਿਹਰਾ ਹੋਰ ਜਲਾਲ ਨਾਲ ਭਖ ਉੱਠਿਆ। ਹੱਥ ਜੁੜ ਗਏ ਔਰ ਜ਼ੁਬਾਂ ਚੋਂ ਨਿਮਰਤਾ ਭਰਪੂਰ ਪਰ ਹਿਰਦੇ ਵੇਦਨੀ ਸੱਦ ਉੱਠੀ, ਦਾਤਾ ਜੀ, ਫਿਰ ਸੋਚ ਕਾਹਦੀ? ਆਪ ਜੀ ਨਾਲੋਂ ਮਹਾਨ ਰੂਹਾਨੀ ਰੂਹ, ਆਪ ਜੀ ਨਾਲੋਂ ਉੱਚੀ ਰੱਬੀ ਆਤਮਾ, ਆਪ ਜੀ ਨਾਲੋਂ ਵੱਡਾ ਮਹਾਂਪੁਰਖ ਕੋਈ ਹੋਰ ਇਸ ਪੂਰੇ ਬ੍ਰਹਿਮੰਡ ਵਿੱਚ ਨਹੀਂ ਹੈ।
ਜਦ ਗੋਬਿੰਦ ਦਾ ਇਹ ਨਿਰਭੈ ਰੂਪ ਦੇਖਿਆ, ਮਾਨਵਤਾ ਦਾ ਦੁੱਖ ਹਰਨ ਵਾਲੀ ਉਸ ਦੀ ਇਹ ਤਸਵੀਰ ਦੇਖੀ, ਜਲਾਲ ਭਰਪੂਰ ਪਰ ਨਿਮਰਤਾ ਦੇ ਰੰਗ ਵਿੱਚ ਰੰਗੀ ਹੋਈ ਇਹ ਕਮਾਲ ਦੀ ਸ਼ਬਦਾਵਲੀ ਉਸ ਦੀ ਪਾਵਨ ਰਸਨਾ ਚੋਂ ਸੁਣੀ, ਸਭ ਦੰਗ ਰਹਿ ਗਏ ਔਰ ਇੱਕਦਮ ਸੰਨਾਟਾ ਛਾ ਗਿਆ। ਪਰ ਸਤਿਗੁਰੂ ਜੀ ਦਾ ਚਿਹਰਾ ਕਿਸੇ ਇਲਾਹੀ ਚਮਕ ਨਾਲ ਚਮਕਿਆ ਔਰ ਫੁੱਲ ਦੀ ਭਾਂਤੀ ਖਿੜ ਉੱਠਿਆ। ਲਬ ਮੁਸਕਰਾਏ, ਗੋਬਿੰਦ ਦੀਆਂ ਅੱਖਾਂ ਨਾਲ ਅੱਖਾਂ ਮਿਲੀਆਂ, ਕੋਈ ਰੱਬੀ ਇਸ਼ਾਰਾ ਹੋਇਆ ਔਰ ਸਤਿਗੁਰੂ ਜੀ ਦੀ ਰਸਨਾ ਪੁਕਾਰ ਉੱਠੀ, ਜਾਓ ਪਿਆਰਿਓ, ਔਰੰਗਜ਼ੇਬ ਨੂੰ ਕਹਿ ਦਿਓ ਕਿ ਅਸੀਂ ਸਭ ਗੁਰੂ ਨਾਨਕ ਦੀ ਸ਼ਰਨ ਵਿੱਚ ਹਾਂ, ਆਮ ਲੋਕਾਈ ਤੇ ਜ਼ੁਲਮ ਕਰਨਾ ਬੰਦ ਕਰ ਦੇਵੇ। ਜੇ ਗੁਰੂ ਤੇਗ ਬਹਾਦਰ ਇਸਲਾਮ ਕਬੂਲ ਕਰ ਲੈਣਗੇ, ਅਸੀਂ ਸਾਰੇ ਆਪਣੇ ਆਪ ਇਸਲਾਮ ਕਬੂਲ ਕਰ ਲਵਾਂਗੇ। ਇਹ ਸੁਣ ਕਿਰਪਾ ਰਾਮ ਸਮੇਤ ਸਾਰੇ ਹੀ ਕਸ਼ਮੀਰੀ ਪੰਡਿਤਾਂ ਦੇ ਚਿਹਰੇ ਖਿਲ ਉੱਠੇ। ਸ੍ਰੀ ਗੁਰੂ ਤੇਗ ਬਹਾਦਰ ਜੀ ਇੱਕ ਢਾਲ ਦੀ ਤਰ੍ਹਾਂ ਆਪਣੇ ਅੱਗੇ ਖੜ੍ਹੇ ਨਜ਼ਰ ਆਏ। ਸਭ ਸਤਿਗੁਰੂ ਜੀ ਦਾ ਧੰਨਵਾਦ ਕਰਦੇ ਵਿਦਾ ਹੋਏ। ਜਦ ਸਤਿਗੁਰੂ ਜੀ ਦਾ ਇਹ ਨਿਰਭੈ ਪੈਗਾਮ ਔਰੰਗਜ਼ੇਬ ਤੱਕ ਪਹੁੰਚਿਆ ਤਾਂ ਇਸਲਾਮਿਕ ਕੱਟੜਪੰਥੀਆਂ ਨੇ ਔਰੰਗਜ਼ੇਬ ਨੂੰ ਚੱਕ ਚਕਾ ਕੇ ਸਤਿਗੁਰੂ ਜੀ ਦੀ ਗ੍ਰਿਫਤਾਰੀ ਦਾ ਹੁਕਮ ਜਾਰੀ ਕਰਵਾ ਦਿੱਤਾ ਔਰ ਸਤਿਗੁਰੂ ਜੀ ਹਿੰਦ ਵਾਸੀਆਂ ਨੂੰ ਅੱਤ ਦੇ ਜ਼ੁਲਮਾਂ ਤੋਂ ਨਿਜਾਤ ਦਿਵਾਉਣ ਔਰ ਭਾਰਤ ਵਰਸ਼ ਦੀਆਂ ਹਜ਼ਾਰਾਂ ਦ੍ਰੌਪਦੀਆਂ ਦੀ ਇੱਜ਼ਤ ਆਬਰੂ ਨੂੰ ਬਚਾਉਣ ਖਾਤਰ ਆਪਣਾ ਸੀਸ ਅਰਪਣ ਕਰਨ ਲਈ ਸ੍ਰੀ ਅਨੰਦਪੁਰ ਸਾਹਿਬ ਤੋਂ ਗੋਬਿੰਦ ਨੂੰ ਇਹ ਕਹਿ ਵਿਦਾ ਹੋਏ, ਗੋਬਿੰਦ, ਸਾਨੂੰ ਪਤਾ ਹੈ ਤੁਸਾਂ ਦੀ ਮਿਆਨ ਵਿੱਚ ਪਈ ਹੋਈ ਭਗੌਤੀ ਬੜੇ ਜ਼ੋਰ ਨਾਲ ਫੜਫੜਾ ਰਹੀ ਹੈ ਔਰ ਬਾਹਰ ਆ ਕੇ ਚਮਕਣ ਨੂੰ ਬੇਤਾਬ ਹੈ, ਪਰ ਬੇਟਾ ਅਜੇ ਇਸ ਦਾ ਸਮਾਂ ਨਹੀਂ ਆਇਆ। ਪਹਿਲਾਂ ਜ਼ਾਲਮ ਦੇ ਜ਼ਬਰ ਨੂੰ ਅਗੰਮੀ ਸ਼ਾਂਤ ਰਸ ਦੇ ਪੂਰਨੇ ਪਾ ਕੇ ਸਬਰ ਨਾਲ ਮਿਟਾਉਣ ਦੀ ਕੋਸ਼ਿਸ਼ ਕਰਨੀ ਹੈ। ਆਪਣਾ ਖੂਨ ਦੇ ਕੇ ਉਸ ਦੀ ਪਿਆਸ ਬੁਝਾਉਣ ਦੀ ਕੋਸ਼ਿਸ਼ ਕਰਨੀ ਹੈ ਤੇ ਜੇ ਫਿਰ ਵੀ ਉਸ ਦੀ ਪਿਆਸ ਨਾ ਬੁਝੀ ਤਾਂ ਸਮਝ ਲੈਣਾ ਕਿ ਸਮਾਂ ਆ ਗਿਆ ਹੈ ਇਸ ਮਿਆਨ ਵਿੱਚ ਫੜਫੜਾਉਂਦੀ ਭਗੌਤੀ ਦੇ ਬਾਹਰ ਆ ਕੇ ਚਮਕਣ ਦਾ। ਫਿਰ ਇਸ ਭਗੌਤੀ ਦੀ ਚਮਕ ਚੰਡੀ ਬਣ ਕੇ ਜ਼ਾਲਮ ਦੇ ਸੀਸ ਤੇ ਚਮਕੇਗੀ ਔਰ ਇਸ ਦੀ ਲੋਅ ਧਾਰ ਦਾ ਸਵਾਦ ਜ਼ਾਲਮ ਨੂੰ ਚਖਾਏਗੀ। ਵੇਖੋ ਜਰਾ ਗੋਬਿੰਦ ਵੱਲ, ਸਿਰਫ 9 ਸਾਲ ਦੀ ਉਮਰ ਵਿੱਚ ਗੁਰੂ ਪਿਤਾ ਜੀ ਨੂੰ ਸ਼ਹਾਦਤ ਦਾ ਜਾਮ ਪੀਣ ਲਈ ਆਪਣੀ ਹੱਥੀਂ ਤੋਰ ਰਹੇ ਹਨ, ਪਰ ਚਿਹਰੇ ਤੇ ਸ਼ਿਕਨ ਦਾ ਨਾਮੋ ਨਿਸ਼ਾਨ ਨਹੀਂ, ਸਗੋਂ ਗੋਬਿੰਦ ਦਾ ਚਿਹਰਾ ਕਿਸੇ ਰੱਬੀ ਜਲਾਲ ਨਾਲ ਦਗਮਗ ਦਗਮਗ ਕਰ ਰਿਹਾ ਹੈ।
ਪਿਆਰਿਓ, ਇਹ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ। ਇਸ ਤਰ੍ਹਾਂ ਦੇ ਕਈ ਗੁਰੂ ਪ੍ਰੇਮ ਵਿੱਚ ਰੰਗੇ ਹੋਏ ਪ੍ਰਸੰਗ ਪਹਿਲਾਂ ਅਸੀਂ ਪੜ੍ਹ ਚੁੱਕੇ ਹਾਂ। ਇਹਨਾਂ ਸਾਰੇ ਪ੍ਰਸੰਗਾਂ ਨੂੰ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਪਿਆਰਿਓ, ਰਸਿਕ ਵੈਰਾਗਨ ਚੈਨਲ ਵਿੱਚ ਆਪ ਮਹਾਂਪੁਰਖਾਂ ਦਾ ਜੀਵਨ, ਕਵਿਤਾਵਾਂ ਅਤੇ ਮਹਾਂਪੁਰਖਾਂ ਦੀ ਹਜ਼ੂਰੀ ਵਿੱਚ ਕੀਤੇ ਗਏ ਕੀਰਤਨ ਸੁਣ ਸਕਦੇ ਹੋ। ਜੀਵਨੀਆਂ, ਕਵਿਤਾਵਾਂ, gurbani Vichar, ਕੀਰਤਨ ਆਦਿ ਨੂੰ ਅਲੱਗ-ਅਲੱਗ ਗਰੁੱਪ ਵਿੱਚ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।